ਵੀ ਆਪਾਂ ਕਿਹੜਾ ਦਰਪਣ ਵਰਤਦੇ ਆਂਗੇ ਪਿੱਛੇ ਦੀ ਆਵਾਜਾਈ ਦੇਖਣ ਦੇ ਲਈ, ਠੀਕ ਹੈ? ਤਾਂ ਪਿੱਛੇ ਦੀ ਆਵਾਜਾਈ ਦੇਖਣ ਦੇ ਲਈ ਆਪਾਂ ਉਹ ਵਾਲਾ ਦਰਪਣ ਵਰਤਾਂਗੇ ਜਿਹੜਾ ਆਪਾਂ ਨੂੰ ਪਿੱਛੇ ਜ਼ਿਆਦਾ ਦਿਖਾਊਗਾ, ਜਿਹਦਾ ਦੇਖਣ ਦਾ ਘੇਰਾ ਕੀ ਹੋਊਗਾ? ਵੱਡਾ ਹੋਊਗਾ। ਤਾਂ ਆਪਾਂ ਉਹ ਵਾਲੇ ਦਰਪਣ ਨੂੰ ਵਰਤਾਂਗੇ ਪਿੱਛੇ ਦੀ ਆਵਾਜਾਈ ਦੇਖਣ ਦੇ ਲਈ। ਤਾਂ ਤੁਹਾਡੇ ਅੱਗੇ ਆਹ ਤਿੰਨ ਦਰਪਣ ਪਏ ਨੇ, ਠੀਕ ਹੈ? ਤਾਂ ਇਹਨਾਂ ਤਿੰਨਾਂ ਦਰਪਣਾਂ ਦੇ ਵਿੱਚੋਂ ਮੈਨੂੰ ਦੇਖ ਕੇ ਦੱਸੋ ਵੀ ਤੁਹਾਨੂੰ ਕਿਹੜੇ ਦਰਪਣ ਦੇ ਵਿੱਚ ਸਭ ਤੋਂ ਜ਼ਿਆਦਾ ਨਜ਼ਰ ਆ ਰਿਹਾ ਹੈ। ਇੱਕ ਬੱਚਾ ਆ ਕੇ ਦੇਖੋ, ਆ ਜਾ ਬੱਚੇ, ਤੂੰ ਆ ਜਾ। ਹਾਂ, ਇਹਨਾਂ ਤਿੰਨਾਂ ਦਰਪਣਾਂ ਦੇ ਵਿੱਚੋਂ ਕਿਹੜਾ ਦਰਪਣ ਹੈ ਜਿਹਦੇ ਵਿੱਚ ਤੈਨੂੰ ਜ਼ਿਆਦਾ ਬੱਚੇ ਨਜ਼ਰ ਆ ਰਹੇ ਨੇ? ਕਿਹੜੇ ਦਰਪਣ ਦੇ ਵਿੱਚ, ਕਿਹਦੇ ਵਿੱਚ ਜ਼ਿਆਦਾ ਨਜ਼ਰ ਆ ਰਹੇ ਨੇ? ਕਿਹੜੇ 'ਚ ਦੱਸੋ, ਹੱਥ ਲਾ ਕੇ ਦੱਸੋ। ਇਸ ਦੇ ਵਿੱਚ? ਚਲੋ ਹੋਰ ਆਓ ਬੱਚਾ ਕੋਈ। ਹਾਂਜੀ, ਬੱਚੇ ਜ਼ਿਆਦਾ ਕਿਹੜੇ ਦਰਪਣ ਦੇ ਵਿੱਚ ਨਜ਼ਰ ਆ ਰਹੇ ਨੇ? ਇਹ 'ਚ ਆ ਰਹੇ ਨੇ। ਅੱਛਾ, ਹੋਰ ਆਓ ਬੱਚੇ, ਆ ਜਾਓ। ਹਾਂ ਦੇਖ, ਜਿਹੜੇ ਦਰਪਣ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਨਜ਼ਰ ਆ ਰਹੇ ਨੇ ਬੱਚੇ, ਉਹ ਕਿਹੜਾ ਦਰਪਣ ਹੈ? ਹਾਂਜੀ, ਹੁਣ ਸਾਰੇ ਬੱਚਿਆਂ ਦਾ ਕਹਿਣਾ ਵੀ ਇਹ ਵਾਲੇ ਦਰਪਣ ਦੇ ਵਿੱਚ ਜ਼ਿਆਦਾ ਨਜ਼ਰ ਆ ਰਹੇ ਨੇ। ਠੀਕ ਹੈ, ਚਲੋ ਬੈਠੋ। ਹੁਣ ਇਹ ਵਾਲੇ ਦਰਪਣ ਦੇ ਵਿੱਚ ਤੇ ਆਹ ਦਰਪਣਾਂ ਦੇ ਵਿੱਚ ਕੀ ਫਰਕ ਹੈ ਵੀ ਇਹਨਾਂ ਦੇ ਵਿੱਚ? ਦੇਖੋ, ਜਿਹੜਾ ਆਹ ਵਾਲਾ ਦਰਪਣ ਹੈ, ਇਹ ਤਾਂ ਕਿਹੜਾ ਦਰਪਣ ਹੈ? ਸਮਤਲ ਦਰਪਣ। ਇਹਦੇ ਵਿੱਚ ਤਾਂ ਆਪਾਂ ਨੂੰ ਓਨਾ ਹੀ ਦਿਸਦਾ ਹੈਗਾ ਜਿੰਨਾ ਆਪਣੀ ਸ਼ਕਲ ਹੁੰਦੀ ਹੈਗੀ, ਠੀਕ ਹੈ? ਤੇ ਇਸ ਤੋਂ ਬਾਅਦ ਜਿਹੜਾ ਆਹ ਵਾਲਾ ਦਰਪਣ ਹੈ, ਇਹ ਕਿਹੜਾ ਦਰਪਣ ਹੈ? ਅਵਤਲ ਦਰਪਣ, ਠੀਕ ਹੈ? ਇਹ ਅਵਤਲ ਦਰਪਣ ਹੈ। ਇਹਦਾ ਕੰਮ ਕੀ ਹੈ? ਇਹ ਪ੍ਰਕਾਸ਼ ਦੀਆਂ ਕਿਰਨਾਂ ਇੱਕ ਜਗ੍ਹਾ ਤੇ ਇਕੱਠਾ ਕਰਦਾ ਹੈ, ਠੀਕ ਹੈ? ਤੇ ਇਹਦੇ ਵਿੱਚ ਵੈਸੇ ਵੀ ਤੁਸੀਂ ਦੇਖੋਗੇ ਤੁਹਾਨੂੰ ਧੁੰਦਲਾ ਨਜ਼ਰ ਆ ਰਿਹਾ ਹੈ, ਹਨਾ? ਨਾਲ ਤੁਹਾਨੂੰ ਕੀ ਨਜ਼ਰ ਆ ਰਿਹਾ ਹੈਗਾ? ਪੁੱਠਾ। ਤਾਂ ਹੁਣ ਜੇ ਆਪਾਂ ਸ਼ੀਸ਼ੇ ਦੇ ਮਗਰ ਅਵਤਲ ਦਰਪਣ ਲਗਾ ਲਈਏ, ਕੀ ਆਪਾਂ ਨੂੰ ਇਹ ਸਹੀ ਨਤੀਜਾ ਦੇਊਗਾ? ਆਪਾਂ ਨੂੰ ਕਿਸ ਤਰ੍ਹਾਂ ਨਜ਼ਰ ਆਊਗਾ? ਇਹਦੇ ਵਿੱਚ ਤਸਵੀਰ ਪੁੱਠੀ ਨਜ਼ਰ ਆਊਗੀ। ਫਿਰ ਆਪਾਂ ਨੇ ਜੇ ਕਿਤੇ ਮੋੜ ਮੁੜਨਾ ਹੋਵੇ ਤਾਂ ਅਵਤਲ ਦਰਪਣ ਲੱਗਿਆ ਹੋਵੇ, ਆਪਾਂ ਮੁੜ ਸਕਦੇ ਕਿ ਨਹੀਂ ਮੁੜ ਸਕਦੇ? ਕਿਉਂਕਿ ਇਹ ਤਾਂ ਆਪਾਂ ਨੂੰ ਪੁੱਠਾ ਦਿਖਾਊਗਾ, ਠੀਕ ਹੈ? ਉਹ ਤਾਂ ਆਪਾਂ ਨੂੰ ਰਿਸਕ ਹੋ ਜਾਊਗਾ ਨਾ। ਤੇ ਇਸ ਤੋਂ ਬਾਅਦ ਜਿਹੜਾ ਆਹ ਵਾਲਾ ਦਰਪਣ ਹੈ, ਜਿਹਦੇ ਵਿੱਚ ਬੱਚਿਆਂ ਨੇ ਕਿਹਾ ਹੈਗਾ ਵੀ ਸਾਨੂੰ ਸਭ ਤੋਂ ਜ਼ਿਆਦਾ ਨਜ਼ਰ ਆ ਰਿਹਾ ਹੈਗਾ, ਇਹ ਜਿਹੜਾ ਦਰਪਣ ਹੈ, ਇਹ ਕਿਹੜਾ ਦਰਪਣ ਹੈ? ਉੱਤਲ ਦਰਪਣ। ਹੁਣ ਇਹਦੇ ਵਿੱਚ ਕੀ ਹੈ, ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਬੱਚੇ ਨਜ਼ਰ ਆ ਰਹੇ ਨੇ ਜ਼ਿਆਦਾਤਰ। ਕਿਉਂ ਨਜ਼ਰ ਆ ਰਹੇ ਨੇ? ਕਿਉਂਕਿ ਇਹਦੇ ਦੇਖਣ ਦਾ ਘੇਰਾ ਕੀ ਹੈਗਾ? ਵੱਡਾ ਹੈਗਾ, ਠੀਕ ਹੈ? ਦੇਖਣ ਦਾ ਘੇਰਾ ਦਾ ਵੱਡਾ ਹੋਣ ਕਰਕੇ ਇਹ ਕੀ ਹੈਗਾ? ਜ਼ਿਆਦਾ ਏਰੀਆ ਦਿਖਾਉਂਦਾ ਪਿੱਛੋਂ, ਠੀਕ ਹੈ? ਪਰ ਇਹਦੇ ਵਿੱਚ ਤਸਵੀਰ ਹੈ ਜਿਹੜੀ ਛੋਟੀ ਬਣ ਰਹੀ ਹੈ, ਠੀਕ ਹੈ? ਤਾਂ ਇਸ ਦਰਪਣ ਦੇ ਵਿੱਚ ਵਸਤੂ ਦੀ ਤਸਵੀਰ ਛੋਟੀ ਬਣਦੀ ਹੈ, ਪਰ ਇਹਦਾ ਦੇਖਣ ਦਾ ਘੇਰਾ ਵੱਡਾ ਹੋਣ ਕਰਕੇ ਕਾਰਾਂ ਦੇ ਪਿੱਛੇ ਜਾਂ ਸਕੂਟਰਾਂ ਦੇ ਜਿਹੜਾ ਪਿੱਛੇ ਦੇਖਣ ਵਾਲਾ ਦਰਪਣ ਹੁੰਦਾ ਹੈ, ਉਹ ਕਿਹੜਾ ਦਰਪਣ ਹੁੰਦਾ ਹੈਗਾ? ਉੱਤਲ ਦਰਪਣ, ਠੀਕ ਹੈ।